ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ, ਬਘੇਲ ਸਿੰਘ ਬਾਈਆਂ ਜਿੰਦਾਬਾਦ, ਦਲੇਰ ਸਿੰਘ ਬੱਬੂ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ।
ਉਹ ਅੱਜ ਜਿੰਨਾ ਉਤਸ਼ਾਹ ਜਿਹੜਾ ਜੀ ਆਪਣੇ ਯੁਵਾ ਪੀੜ੍ਹੀ ਦੇ ਵਿੱਚ ਸਾਡੇ ਹੈਗੇ ਆ ਪ੍ਰਧਾਨ ਯੁਵਾ ਮੋਰਚਾ ਦੇ, ਔਰ ਵੱਖ-ਵੱਖ ਪਿੰਡਾਂ ਤੋਂ, ਸ਼ਹਿਰ ਤੋਂ ਸਾਡੇ ਜਿਹੜੇ ਸਾਰੇ ਸਾਥੀ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਦੇ ਸਾਰੀ ਟੀਮ ਆਈ ਆ। ਸੋ ਅੱਜ ਜਿਹੜਾ ਸਾਡਾ ਬਾਈਕ ਰੈਲੀ, ਜਿਹੜੀ ਮੋਟਰਸਾਈਕਲ ਰੈਲੀ ਆ ਸ਼ਹਿਰ ਦੇ ਵਿੱਚ, ਉਹਦਾ ਇਹਦਾ ਮਤਲਬ ਇਹ ਹੈ ਕਿ ਸਾਡੇ ਨਾਲ ਸਾਡੇ ਯੁਵੇ ਦਾ ਪੂਰਾ ਸਪੋਰਟ ਹੈ ਯੁਵਾ ਮੋਰਚਾ ਦਾ, ਔਰ ਨੌਜਵਾਨ ਪੀੜ੍ਹੀ ਨੇ ਅੱਜ ਪ੍ਰਣ ਕਰ ਲਿਆ ਕਿ ਆਉਣ ਵਾਲਾ ਜਿਹੜੇ ਇੱਕ ਤਰੀਕ ਨੂੰ ਚੁਣਾਵ ਨੇ ਪਾਰਲੀਮੈਂਟ ਦੇ, ਉਹਦੇ ਵਿੱਚ ਦਿਨੇਸ਼ ਸਿੰਘ ਬੱਬੂ ਜੀ ਨੂੰ ਵੱਡਾ ਸਮਰ ਜਿਹੜਾ ਸਮਰਥਨ ਮਿਲੂਗਾ ਆਪਣੇ ਯੁਵਾ ਪੀੜ੍ਹੀ ਦਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਅੱਜ ਮੁਹਿੰਮ ਇਸਦਾ ਸ਼ੁਰੂ ਕੀਤੀ ਆ, ਔਰ ਅਗਲਾ ਜਿਹੜਾ ਨੈਕਸਟ ਸਾਡਾ ਪ੍ਰੋਗਰਾਮ ਇਸ ਤੋਂ ਬਾਅਦ ਜਿਹੜਾ ਬਣੇਗਾ, ਛੋਟੀ ਛੋਟੀਆਂ ਬੈਠਕਾਂ ਦੇ ਰੈਲੀਆਂ ਚੱਲ ਹੀ ਰਹੀਆਂ ਨੇ, ਪਰ ਅੱਜ ਦਾ ਮਕਸਦ ਇਹ ਹੈ ਕਿ ਆਪਾਂ ਯੁਵਾ ਦਾ ਮੋਟੀਵੇਟ ਜਿਹੜਾ ਯੁਵਾ ਹੋਇਆ ਆਪਣੇ ਆਪ ਆਪਣੇ ਨਰਿੰਦਰ ਮੋਦੀ ਜੀ ਦੀਆਂ ਯੋਜਨਾਵਾਂ ਤੋਂ ਲੈ ਕੇ, ਚਾਹੇ ਉਹਨਾਂ ਦੇ ਦਸ ਸਾਲ ਦੇ ਕਾਰਜਕਾਲ ਤੋਂ ਲੈ ਕੇ, ਅੱਜ ਯੁਵਾ ਖੁਸ਼ ਹੈ। ਔਰ ਆਪ ਪ੍ਰਣ ਕੀਤਾ ਯੁਵਾ ਮੋਰਚਾ ਨੇ ਕਿ ਅਸੀਂ ਇਹ ਜਿਹੜੀ ਅੱਜ ਦੀ ਰੈਲੀ, ਬਾਈਕ ਰੈਲੀ ਕਰਨੀ ਚਾਹੁੰਦੇ ਹਾਂ ਦਿਨੇਸ਼ ਸਿੰਘ ਬੱਬੂ ਜੀ ਦੇ ਲਈ, ਔਰ ਆਸ ਆ ਬੜੀ ਵੱਡੀ ਕਿ ਇੱਕ ਤਰੀਕ ਨੂੰ ਵੱਡੀ ਬਹੁਮਤ ਦੇ ਨਾਲ ਉਹਨਾਂ ਨੂੰ ਵੋਟਾਂ ਪੈਣਗੀਆਂ, ਔਰ ਚਾਰ ਤਰੀਕ ਨੂੰ ਪਰਮਾਤਮਾ ਕਿਰਪਾ ਕਰੇ ਕਿ ਰਿਜ਼ਲਟ ਜਿਹੜਾ ਬੀਜੇਪੀ ਦਾ ਪੋਜ਼ਿਟਿਵ ਆਏਗਾ ਔਰ ਪਾਰਲੀਮੈਂਟ ਦੇ ਵਿੱਚ ਯੁਵਾ ਮੋਰਚਾ ਨੇ ਪ੍ਰਣ ਕੀਤਾ ਕਿ ਅਸੀਂ ਬੱਬੂ ਦਿਨੇਸ਼ ਸਿੰਘ ਬੱਬੂ ਜੀ ਨੂੰ ਪਾਰਲੀਮੈਂਟ 'ਚ ਭੇਜਾਂਗੇ।
ਦੇਸ਼ ਦੇ ਪ੍ਰਧਾਨ ਮੰਤਰੀ ਲਗਾਤਾਰ ਆਪ ਜਿਹੜੇ ਆ ਕੇ ਨੇ ਚੁਣਾਵ ਰੈਲੀ ਨੂੰ ਸੰਬੋਧਿਤ ਕਰ ਰਹੇ ਨੇ, ਕਿੰਨਾ ਕੁ ਅਸਰ ਪਊਗਾ, ਕਿੰਨਾ ਕੁ ਮੋਟੀਵੇਟ ਹੋਣਗੇ ਲੋਕ?
ਦੇਖੋ, ਅੱਜ ਸਾਡੇ ਉਹ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਔਰ ਉਹਨਾਂ ਦਾ ਆਉਣਾ ਬਹੁਤ ਵੱਡੀ ਗੱਲ ਸੀ। ਔਰ ਜਿੱਦਾਂ ਜਿੱਦਾਂ ਉਹਨਾਂ ਨੇ ਵੱਖ-ਵੱਖ ਪੰਜਾਬ ਦੇ ਵਿੱਚ ਰੈਲੀਆਂ ਕੀਤੀਆਂ, ਉਹਨਾਂ ਦੇ ਨਾਲ ਬਹੁਤ ਸਾਨੂੰ ਸਹਿਯੋਗ ਮਿਲਿਆ ਔਰ ਬੜਾ ਵੱਡਾ ਬਲ ਮਿਲਿਆ। ਔਰ ਜਿੱਥੇ ਵੀ ਸਾਡੇ ਹੁਣ ਬਾਕੀ ਵੀ ਪ੍ਰੋਗਰਾਮ ਉਹਨਾਂ ਦੇ ਬਣ ਰਹੇ ਆ, ਜਿੱਥੇ ਜਿੱਥੇ ਥੋੜ੍ਹਾ ਕਿਤੇ ਲੱਗਦਾ ਸੀ, ਪਰ ਉਹਨਾਂ ਦੇ ਆਉਣ ਨਾਲ ਸਾਰੀਆਂ ਸਾਡੀਆਂ ਜਿਹੜੀਆਂ ਕਮੀਆਂ ਸੀ ਉਹ ਪੂਰੀਆਂ ਹੋ ਗਈਆਂ ਨੇ। ਔਰ ਆਸ ਆ ਕਿ ਅਸੀਂ ਇੱਕ ਤਰੀਕ ਨੂੰ ਭਾਰੀ ਵੋਟਾਂ ਜਿਹੜੀਆਂ ਆਪਾਂ ਬੀਜੇਪੀ ਪਾਰਟੀ ਨੂੰ ਭੁਗਤਣਗੀਆਂ, ਔਰ ਚਾਰ ਤਰੀਕ ਨੂੰ ਪਰਮਾਤਮਾ ਨੇ ਕਿਰਪਾ ਕਰਨੀ ਆ, ਦਿਨੇਸ਼ ਸਿੰਘ ਬੱਬੂ ਜੀ ਨੂੰ ਆਪਾਂ ਐਮਪੀ ਬਣਾ ਕੇ ਪਾਰਲੀਮੈਂਟ 'ਚ ਭੇਜਾਂਗੇ। ਸਰ,
ਦੇਸ਼ ਦਾ ਜਿਹੜਾ ਯੂਥ ਹੈਗਾ ਵਾ ਲਗਾਤਾਰ ਬੇਰੁਜ਼ਗਾਰ ਹੈਗਾ, ਉਹਨਾਂ ਵਾਸਤੇ ਆਉਣ ਵਾਲੇ ਸਮੇਂ 'ਚ ਕੀ ਕੁਛ ਕੀਤਾ ਜਾਵੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ?
ਦੇਖੋ, ਇਹਦੇ ਵਿੱਚ ਜਿਸ ਤਰ੍ਹਾਂ ਗੁਰਦਾਸਪੁਰ ਲੋਕ ਸਭਾ ਦੀ ਗੱਲ ਕਰੀਏ, ਬਾਰਡਰ ਜ਼ੋਨ ਕਰਕੇ ਔਰ ਹਮੇਸ਼ਾ ਹੀ ਲੰਬੀ ਰਾਜਨੀਤੀ ਜਿਹੜੀ ਕਾਂਗਰਸ ਪਾਰਟੀ ਨੇ ਕੀਤੀ ਆ, ਹੁਣ ਉਹਨਾਂ ਤੋਂ ਬਾਅਦ ਜਿਹੜੀ ਉਹਨਾਂ ਦੀ ਭਾਈਵਾਲ ਜਿਹੜੇ ਝਾੜੂ ਵਾਲੇ ਆ, ਦਿੱਲੀ ਜਾ ਕੇ ਭਗਵੰਤ ਮਾਨ ਸਾਹਿਬ ਕਹਿ ਰਹੇ ਆ ਕਿ ਸੋਨੀਆ ਗਾਂਧੀ ਦੀ ਬੜੀ ਵੱਡੀ ਕੁਰਬਾਨੀ ਆ, ਮਤਲਬ ਪਰਿਵਾਰ ਦੀ ਜਿਹੜੇ ਵੱਡੇ ਸ਼ਹਾਦਤਾਂ ਹੋਈਆਂ ਔਰ ਇੰਦਰਾ ਗਾਂਧੀ ਦੀ ਬਹੁਤ ਵੱਡੀ ਸ਼ਹਾਦਤ ਹੋਈ ਆ, ਇਹ ਕੁਰਬਾਨੀਆਂ ਨੂੰ ਭੁੱਲਿਆ ਨਹੀਂ ਜਾ ਸਕਦਾ। ਔਰ ਪੰਜਾਬ 'ਚ ਆਉਂਦਿਆਂ ਹੀ ਪ੍ਰੋਪਗੈਂਡਾ ਸ਼ੁਰੂ ਹੋ ਜਾਂਦਾ ਜੀ, ਫਲਾਣਾ ਵੀ ਚੋਰ ਆ, ਢੀਂਗੜਾ ਵੀ ਚੋਰ ਆ, ਫੜ ਫੜ ਕੇ ਵਿਜੀਲੈਂਸ ਨੇ ਅੱਗੇ ਅੰਦਰ ਕੀਤੇ ਇਹਨਾਂ ਦੇ ਬੰਦੇ ਕਾਂਗਰਸ ਦੇ। ਸਾਨੂੰ ਅਜੇ ਤੱਕ ਇਹ ਨਹੀਂ ਸਮਝ ਕਲੀਅਰ ਨਹੀਂ ਕਰ ਸਕੀ ਬੀਜੇਪੀ ਔਰ ਕਾਂਗਰਸ ਕੀ ਹੈ ਆਪਸ ਵਿੱਚ ਇਕੱਠੇ ਆ ਕਿ ਜਾਂ ਵੱਖੋ ਵੱਖ ਇਹ ਲੜਨਾ ਚਾਹੁੰਦੇ ਆ। ਪਰ ਜੋ ਇਹਨਾਂ ਨੇ ਦਿੱਲੀ ਦੇ ਵਿੱਚ ਝੂਠ ਜਾਂ ਬਾਕੀ ਸਟੇਟਾਂ ਦੇ ਵਿੱਚ ਜਾ ਕੇ ਇਹਨਾਂ ਨੇ ਝੂਠਾ ਪ੍ਰਚਾਰ, ਉਹਨਾਂ ਦੀ ਵਾਹ ਵਾਹ ਬੱਲੇ ਬੱਲੇ ਜਿਹੜੀ ਆ ਗਾਂਧੀ ਪਰਿਵਾਰ ਦੀ ਕੀਤੀ ਆ ਭਗਵੰਤ ਮਾਨ ਨੇ, ਔਰ ਇਹ ਸਭ ਰਲੇ ਹੋਏ ਆ ਔਰ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਜੋ ਕੁਝ ਵੀ ਇਹ ਕਰ ਰਹੇ ਆ ਕਿ ਸੰਗਤ, ਪਰ ਸੰਗਤ ਸਭ ਕੁਝ ਜਾਣਦੀ ਆ। ਔਰ ਇਹ ਜਿਹੜਾ ਇੱਕ ਤਰੀਕ ਨੂੰ ਲੋਕੀ ਇਹਨਾਂ ਨੂੰ ਦੱਸਣਗੇ ਕਿ ਤੁਹਾਡਾ ਜਿਹੜਾ ਮਿਲੀ ਭੁਗਤ ਹੈ ਉਹ ਕਿੱਦਾਂ ਖਤਮ ਹੋਣੀ ਆ ਆਉਣ ਵਾਲੇ ਸਮੇਂ 'ਚ।
ਜਿਹੜੇ ਮੁੱਖ ਮੰਤਰੀ ਪੰਜਾਬ ਨੇ ਉਹ ਲਗਾਤਾਰ ਸਟੇਜਾਂ ਤੋਂ ਕਾਮੇਡੀ ਦੀ ਗੱਲ ਕਰਦੇ ਨੇ ਜਾਂ ਹੋਰ ਕਾਮੇਡੀ ਕਰਦੇ, ਲੱਗਦਾ ਨਹੀਂ ਮੁੱਦੇ ਜਿਹੜੇ ਬਿਲਕੁਲ ਗਾਇਬ ਹੈਗੇ ਨੇ?
ਨਹੀਂ, ਮੁੱਦੇ ਹੈ ਹੀ ਨਹੀਂ ਜੀ ਉਹਨਾਂ ਕੋਲੇ, ਕੰਮ ਤਾਂ ਕਿਤੇ ਵੀ ਨਹੀਂ। ਆਪਾਂ ਜਿੰਨਾ ਕਾਰਜਕਾਲ ਆ ਆਪਣੇ ਝਾੜੂ ਵਾਲਿਆਂ ਦੀ ਸਰਕਾਰ ਦਾ, ਉਹਦਾ ਕੋਈ ਕਾਰਜਕਾਲ 'ਚ ਤੁਸੀਂ ਦੇਖੋ ਕਿਹੜਾ ਲੋਕਾਂ ਨੂੰ ਕੋਈ ਬੈਨੀਫਿਟ ਜਾਂ ਰੁਜ਼ਗਾਰ ਦੀ ਗੱਲ ਕਰੀਏ ਆਪਾਂ, ਕੋਈ ਇੰਡਸਟਰੀ ਦੀ ਗੱਲ ਕਰੀਏ, ਜਿੰਨੀ ਇੰਡਸਟਰੀ ਆ ਸਾਡੀ ਨੋਇਡਾ, ਗੁੜਗਾਉਂ, ਫਰੀਦਾਬਾਦ ਵਗੈਰਾ ਚਲੀ ਗਈ। ਅੱਜ ਇਹਨਾਂ ਨੂੰ ਇੰਨੀ ਸ਼ਰਮ ਹੋਣੀ ਚਾਹੀਦੀ ਆ ਜਿਹੜੇ ਝਾੜੂ ਵਾਲੇ ਵੱਡੀਆਂ ਗੱਲਾਂ ਕਰਦੇ ਆ ਕਿ ਅੱਜ ਜਿਹੜੀ ਅਨਇੰਪਲੋਇਮੈਂਟ ਆ, ਜਿਹੜੀ ਸਾਡੀ ਯੁਵਾ ਮੋਰਚਾ ਜਿਹੜਾ ਪੀੜ੍ਹੀ ਆ ਜਿਹੜੀ ਸਾਡੀ ਅੱਜ ਇੱਥੇ ਬੇਰੁ- ਬੇਰੁਜ਼ਗਾਰ ਤੁਰੀ ਫਿਰਦੀ ਆ। ਕੋਈ ਇੰਡਸਟਰੀ ਜ਼ੋਨ ਦੀ ਗੱਲ ਨਹੀਂ ਹੁੰਦੀ, ਕੋਈ ਇੰਡਸਟਰੀ ਲਿਆਉਣ ਦੀ ਗੱਲ ਨਹੀਂ ਹੁੰਦੀ, ਸਿਰਫ ਗੱਲਾਂ ਕਾਗਜ਼ਾਂ ਦੇ ਵਿੱਚ ਕਰੀ ਜਾਂਦੇ ਨੇ ਔਰ ਸਟੇਜਾਂ ਤੇ ਕਮੇਡੀ ਕਰਕੇ ਟਾਈਮ ਪਾਸ ਕਰ ਰਹੇ ਨੇ ਲੋਕਾਂ ਦਾ। ਜਿਹੜਾ ਇਹਨਾਂ ਦਾ ਕੰਮ ਆ, ਭਗਵੰਤ ਮਾਨ ਦਾ ਕੰਮ, ਚੀਫ ਮਿਨਿਸਟਰ ਦਾ ਕੰਮ ਆ, ਉਹਦੇ ਤੇ ਤੇ ਕੋਈ ਕੰਮ ਨਹੀਂ ਹੋ ਰਿਹਾ। ਕਦੀ ਉਹਦੇ ਸੰਗ ਲਾ ਲਏ, ਕਦੀ ਉਹਦਾ ਨਾਟਕ ਕਰ ਲਿਆ। ਸੋ ਲੋਕਾਂ ਨੇ ਇਹਨਾਂ ਨੂੰ ਜਿਹੜਾ ਰਿਜ਼ਲਟ ਜਿਹੜਾ ਰਿਜ਼ਲਟ ਚਾਰ ਤਰੀਕ ਨੂੰ ਆ ਰਿਹਾ, ਉਹਦੇ 'ਚ ਇਹਨਾਂ ਨੂੰ ਸਬਕ ਸਿਖਾਉਣਾ ਝਾੜੂ ਵਾਲੇ ਤੇ ਕਾਂਗਰਸ ਨੂੰ। ਜੋ ਕੁਛ ਇਹਨਾਂ ਝੂਠ ਬੋਲ ਕੇ ਪੈਂਹਠ ਸਾਲ ਰਾਜ ਕੀਤਾ ਕਾਂਗਰਸ ਨੇ, ਹੁਣ ਝਾੜੂ ਵਾਲਿਆਂ ਦਾ ਚੱਲ ਰਿਹਾ। ਇਸ ਕਰਕੇ ਲੋਕ ਸਿਆਣੇ ਹੋ ਚੁੱਕੇ ਆ, ਲੋਕ ਸਮਝ ਚੁੱਕੇ ਆ ਕਿ ਸੈਂਟਰ ਦੇ ਵਿੱਚ ਸੰਗਤ ਦੇ ਪਿਆਰ ਦੇ ਨਾਲ ਸਰਕਾਰ ਬਣ ਜਾ ਰਹੀ ਆ। ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣਨਗੇ ਔਰ ਲੋਕ ਸਮਝ ਚੁੱਕੇ ਆ। ਅੱਜ ਮਾਹੌਲ ਤੁਹਾਨੂੰ ਦੱਸ ਰਿਹਾ, ਜਿਹੜਾ ਇਕੱਠ ਆ, ਇਹ ਯੁਵਾ ਅੱਜ ਤੁਹਾਡੇ ਨਾਲ ਆ। ਅੱਜ ਦਾ ਇਕੱਠ ਇਹ ਸਾਬਤ ਕਰ ਰਿਹਾ ਕਿ ਇਹ ਜਿਹੜਾ ਚਾਰ ਤਰੀਕ ਨੂੰ ਜਿਹੜਾ ਦਿਨੇਸ਼ ਸਿੰਘ ਬੱਬੂ ਜੀ ਦੀ ਜਿੱਤ ਪੱਕੀ ਕਰ ਦਿੱਤੀ ਅੱਜ ਯੁਵਾ ਮੋਰਚਾ ਨੇ ਸਾਡੇ।
ਲੱਗਦਾ ਭਗਵੰਤ ਮਾਨ ਕੀ ਪਏਗੀ ਚਾਰ ਤਰੀਕ ਨੂੰ ਪਏਗੀ ਭਗਵੰਤ ਮਾਨ?
ਕਿੱਕਲੀ ਪੂਰੀ ਪਵਾਵਾਂਗੇ, ਅਸੀਂ ਤਾਂ ਪਾਉਂਦੇ ਆ ਰਹੇ ਹਾਂ ਕਿੱਕਲੀਆਂ ਜਿੰਨੀਆਂ ਵੀ ਇਹਨਾਂ ਦੀਆਂ। ਪਰ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਕੰਮਾਂ ਦਾ, ਹਰ ਲੋਕ ਅੱਜ ਪੜ੍ਹੇ ਲਿਖੇ ਸਾਡੇ ਵੋਟਰ ਜਿਹੜੇ ਆ ਔਰ ਇੰਨੀ ਸਮਝ ਉਹਨਾਂ ਨੂੰ ਹੈਗੀ ਆ ਕਿ ਸਾਡੇ ਲਈ ਕੀਤਾ ਕਿਹਨੇ ਆ, ਕਿਹੜੀਆਂ ਸਰਕਾਰਾਂ ਨੇ ਕੰਮ ਕੀਤੇ ਨੇ। ਔਰ ਕਿੱਕਲੀ ਇਹਨਾਂ ਦੀ ਆਪਣੇ ਆਪ ਪੈ ਜਾਣੀ ਆ, ਦੋ ਚਾਰ ਮਹੀਨੇ ਰੁਕ ਜਾਓ, ਵੇਖਿਓ ਹਾਲ ਕੀ ਬਣਨਾ ਇਹਨਾਂ ਦਾ। ਅੱਜ ਆਪਸ ਵਿੱਚ ਹੀ ਕੋਈ ਸੁਪਰੀਮੋ ਬਣਨ ਲਈ ਤਿਆਰੀ 'ਚ ਬੈਠਾ, ਕੋਈ ਕੁਛ ਬਣਨ ਲਈ ਬੈਠਾ। ਇਹ ਸਾਰੀਆਂ ਪਿਕਚਰ ਕਲੀਅਰ ਹੋ ਜਾਣੀਆਂ ਇਲੈਕਸ਼ਨ ਤੋਂ ਬਾਅਦ, ਤੁਸੀਂ ਦੇਖਿਓ ਇਹਨਾਂ ਦਾ ਆਪਸੀ ਜਿਹੜਾ ਆ।
ਸਰ, ਟਾਈਮ ਇੱਕ।